ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਤੁਸੀਂ ਸਭ ਦਾ ਸਵਾਗਤ ਕਰਦਾ ਹਾਂ ਅੱਜ ਦੀ ਵੀਡੀਓ ਵਿੱਚ। ਅੱਜ ਮੈਂ ਤੁਸੀਂ ਸਭ ਨੂੰ ਕਰਾਉਣ ਜਾ ਰਿਹਾ ਹਾਂ Punjab ਦੇ ਲੋਕ ਗੀਤ ਦੇ ਉੱਤੇ ਇਹ ਐਸੇ। ਤਾਂ ਪਿਆਰੇ ਬੱਚਿਓ, ਲਗਭਗ ਦੋ ਸੌ ਸ਼ਬਦਾਂ ਦੇ ਨੇੜੇ ਤੇੜੇ ਇਹ ਐਸੇ ਹੋਵੇਗਾ, ਤਾਂ ਪੂਰਾ ਦਾ ਪੂਰਾ ਪਿਆਰੇ ਬੱਚੇ ਤੁਸੀਂ ਸਭ ਨੇ ਦੇਖਣਾ ਹੈ, ਕਿਉਂਕਿ ਇਹ ਬਹੁਤ ਹੀ ਇੰਪੋਰਟੈਂਟ ਹੈ। ਜ਼ਿਆਦਾਤਰ ਜੋ ਪੇਪਰ ਨੇ, ਸੈਂਪਲ ਪੇਪਰ ਨੇ, ਉਹਨਾਂ ਵਿੱਚ ਇਹ ਆਇਆ ਜ਼ਰੂਰ ਹੈ ਪਿਆਰੇ ਬੱਚਿਓ। ਇਸੇ ਦੇ ਕਰਕੇ ਅੱਜ ਦੀ ਵੀਡੀਓ ਵਿੱਚ ਤੁਹਾਡੇ ਲਈ ਲੈ ਕੇ ਆਏ ਹਾਂ ਇਹ, ਤਾਂ ਜ਼ਰੂਰ ਪਿਆਰੇ ਬੱਚਿਓ ਦੇਖਿਓ। ਚਲੋ ਹੁਣ ਆਪਾਂ ਅੱਜ ਦੀ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਲੋਕ ਗੀਤ ਸੱਭਿਆਚਾਰ ਦੀ ਰੂਹ ਹੁੰਦੇ ਹਨ। ਇਹਨਾਂ ਗੀਤਾਂ ਵਿੱਚ ਪੁਰਾਣੇ ਸਮਿਆਂ ਦੀ ਸਰਬਪੱਖੀ ਤਸਵੀਰ ਨਜ਼ਰ ਆਉਂਦੀ ਹੈ। ਲੋਕ ਗੀਤਾਂ ਦੀ ਖਾਸੀਅਤ ਹੈ ਕਿ ਇਹ ਜਜ਼ਬਾਤਾਂ ਅਤੇ ਭਾਵਾਂ ਨਾਲ ਭਰਪੂਰ ਹੁੰਦੇ ਹਨ। Punjab ਲੋਕ ਗੀਤਾਂ ਦੀ ਧਰਤੀ ਹੈ। Punjabi ਸੱਭਿਆਚਾਰ ਰੰਗਲਾ ਅਤੇ ਸੁਰੀਲਾ ਹੈ। ਲੋਕ ਗੀਤਾਂ ਲੋਕ ਗੀਤਾਂ ਦੀ ਰਚਨਾ ਕਿਸੇ ਕਵੀ ਰਾਹੀਂ ਨਹੀਂ, ਸਗੋਂ ਆਮ ਲੋਕਾਂ ਦੇ ਦਿਲਾਂ ਵਿੱਚ ਉੱਠਦੇ ਭਾਵ ਗੀਤਾਂ ਦਾ ਰੂਪ ਧਾਰਨ ਕਰਦੇ ਹਨ। ਲੋਕ ਗੀਤਾਂ ਵਿੱਚ ਸਾਦਗੀ, ਸੁਭਾਵਿਕਤਾ ਅਤੇ ਅਲਬੇਲਾਪਨ ਹੁੰਦਾ ਹੈ। ਲੋਕ ਗੀਤਾਂ ਦਾ ਸੰਬੰਧ ਰਸਮਾਂ, ਰਿਵਾਜਾਂ ਅਤੇ ਖੁਸ਼ੀਆਂ ਗਮੀਆਂ ਨਾਲ ਸੰਬੰਧਿਤ ਹੁੰਦਾ ਹੈ। ਲੋਕ ਗੀਤ ਬੱਚੇ ਦੇ ਜਨਮ ਦੇ ਨਾਲ ਹੀ ਸ਼ੁਰੂ ਹੋ ਜਾਂਦੇ ਹਨ। ਥੋੜ੍ਹਾ ਵੱਡਾ ਹੋਣ 'ਤੇ ਮਾਂ ਬੱਚੇ ਨੂੰ ਸੁਲਾਉਣ ਲਈ ਲੋਰੀਆਂ ਗਾਉਂਦੀ ਹੈ, ਜਿਨ੍ਹਾਂ ਵਿੱਚ ਬੱਚੇ ਦੇ ਵਿਆਹੇ ਜਾਣ ਤੱਕ ਦੇ ਸੁਪਨੇ ਸ਼ਾਮਿਲ ਹੁੰਦੇ ਹਨ। ਬੱਚੇ ਆਪਸ ਵਿੱਚ ਖੇਡਦੇ ਹੋਏ ਲੋਕ ਗੀਤਾਂ ਨੂੰ ਖੇਡਾਂ ਵਿੱਚ ਗਾਉਂਦੇ ਹੋਏ ਖੇਡਦੇ ਹਨ। ਕੁੜੀਆਂ ਕਿੱਕਲੀ ਪਾਉਂਦੀਆਂ ਹੋਈਆਂ ਗਾਉਂਦੀਆਂ ਹਨ। ਕੁੜੀ ਅਤੇ ਮੁੰਡੇ ਦੇ ਵਿਆਹ ਹੋਣ ਸਮੇਂ ਵਿਆਹ ਨਾਲ ਸੰਬੰਧਿਤ ਲੋਕ ਗੀਤ ਗਾਏ ਜਾਂਦੇ ਹਨ। ਕੁੜੀਆਂ ਦੇ ਵਿਆਹ ਲਈ ਸੁਹਾਗ ਅਤੇ ਮੁੰਡੇ ਦੇ ਵਿਆਹ ਲਈ ਘੋੜੀਆਂ ਗਾਈਆਂ ਜਾਂਦੀਆਂ ਹਨ। ਬਰਾਤ ਦੇ ਲੜਕੀ ਵਾਲਿਆਂ ਦੇ ਘਰ ਪਹੁੰਚਣ ਔਰਤਾਂ ਰੀਤਾਂ ਦੇ ਰੂਪ ਵਿੱਚ ਸਿੱਠਣੀਆਂ ਦਿੰਦੀਆਂ ਹਨ। ਇਸ ਤਰ੍ਹਾਂ ਲੋਕ ਗੀਤ ਖੁਸ਼ੀਆਂ ਅਤੇ ਚਾਵਾਂ ਦਾ ਪ੍ਰਗਟਾਵਾ ਕਰਦੇ ਹਨ। Punjab ਦੇ ਇਤਿਹਾਸ ਨਾਲ ਸੰਬੰਧਿਤ ਘਟਨਾਵਾਂ ਦਾ ਜ਼ਿਕਰ ਵੀ ਲੋਕ ਗੀਤਾਂ ਰਾਹੀਂ ਕੀਤਾ ਜਾਂਦਾ ਹੈ। ਲੋਕ ਗੀਤਾਂ ਵਿੱਚ Punjab ਦੇ ਸਮਾਜਿਕ, ਆਰਥਿਕ, ਸੱਭਿਆਚਾਰਕ ਅਤੇ ਇਤਿਹਾਸਿਕ ਰੂਪਾਂ ਦਾ ਪ੍ਰਗਟਾਵਾ ਹੁੰਦਾ ਹੈ। ਇਹਨਾਂ ਵਿੱਚੋਂ ਪੰਜਾਈਆਂ ਦੇ ਚਰਿੱਤਰ ਉਜਾਗਰ ਹੁੰਦੇ ਹਨ। ਲੋਕ ਗੀਤਾਂ ਦਾ ਸਰੂਪ ਅਜੇ ਤੱਕ ਨਹੀਂ ਬਦਲਿਆ, ਪਰ ਇਹਨਾਂ ਦੀ ਅਹਿਮੀਅਤ ਘੱਟਦੀ ਜਾ ਰਹੀ ਹੈ। ਸਾਨੂੰ ਆਪਣੇ ਵਿਰਸੇ ਨੂੰ ਸੰਭਾਲਣ ਦੀ ਲੋੜ ਹੈ। ਤਾਂ ਪਿਆਰੇ ਬੱਚੇ, ਇਸ ਦੇ ਨਾਲ ਹੀ ਤੁਸੀਂ ਸਭ ਨੂੰ ਦੱਸ ਦਿੰਦੇ ਹਾਂ ਕਿ ਇਸ ਵੀਡੀਓ ਨੂੰ ਕਰ ਦਿਓ ਲਾਈਕ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਧੰਨਵਾਦ ਅੱਜ ਦੀ ਵੀਡੀਓ ਨੂੰ ਪੂਰੀ ਦੇਖਣ ਦੇ ਲਈ।